ਸੋ ਹੁਣ ਨਵੀਂ ਉਪਲਬਧੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਆ, ਮੇਰੇ ਬੈਕ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਰੋਡ ਸਾਈਨਸ ਜਿਹੜੇ ਹੁੰਦੇ ਨੇ ਜਾਂ ਕਹਿ ਲਈਏ ਜਿਹੜੇ ਸਕੁਏਅਰਸ ਹੁੰਦੇ ਨੇ, ਪਾਰਕਾਂ ਹੁੰਦੀਆਂ, ਸੋ ਹੁਣ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਇਹ ਸਕੁਏਅਰ ਜਿੱਥੇ ਅਸੀਂ ਖੜੇ ਹੋਏ ਆ, ਸੋ ਉਹ ਬਣਾ ਦਿੱਤਾ ਗਿਆ।
ਪ੍ਰਸ਼ਾਸਨ ਨਾਲ ਜਿੱਦਾਂ ਤੁਸੀਂ ਕਿਹਾ ਰਲ ਕੇ ਗਵਰਨਮੈਂਟ ਦੀ ਵੀ ਗੱਲਬਾਤ ਹੁੰਦੀ ਹੋਈ ਹੈ ਇਸ ਚੀਜ਼ਾਂ 'ਚ, ਉੱਦਾਂ ਤਾਂ ਪਾਸ ਨਹੀਂ ਹੋ ਸਕਦਾ।
ਡੈਫੀਨਿਟ।
ਤੇ ਸੋ ਇਹ ਜਿਹੜੀ ਚੀਜ਼ ਆ, ਉਸ ਤੋਂ ਬਾਅਦ ਇਹ ਸੌਖੀਆਂ ਜਿਹੀਆਂ ਨਹੀਂ ਹੁੰਦੀਆਂ ਚੀਜ਼ਾਂ, ਔਰ ਸਾਲ ਤੋਂ ਉੱਤੇ ਲੱਗ ਗਿਆ ਇਸ ਚੀਜ਼ ਨੂੰ ਹੋਣ ਨੂੰ।
ਅੱਛਾ ਜੀ, ਅੱਛਾ
ਹਾਂਜੀ, ਇੱਕ ਵਾਰੀ ਫੇਰ ਅਸੀਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸੇਵਾਦਾਰਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਕਰਕੇ ਇਹ ਦੇਖੋ ਦਿਨ ਰਾਤ ਅਸਥਾਨ ਚੱਲਦੇ ਹਨ।
ਜੀ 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 ਬਿਲਕੁਲ।
ਤੇ ਜਿਹੜਾ ਖਰਚਾ ਵੀ ਤੁਸੀਂ ਦੇਖੋ 40-50 ਹਜ਼ਾਰ ਆਪਣੇ ਮੂੰਹ ਨਾਲ ਕਹਿ ਲੈਣਾ ਹੀ ਆ, ਪਰ ਇਹ ਦੇਖੋ ਉੱਦਾਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਇਹ ਕਿੰਨਾ ਸਾਰਾ ਕੁਝ ਚੱਲਦਾ, ਰਾਊਂਡ ਦਾ ਕਲੌਕ ਸੇਵਾਵਾਂ ਚੱਲਦੀਆਂ।
ਵਾਹ, ਬਿਲਕੁਲ
ਸੋ ਮਹਾਰਾਜ ਦੀ ਕਿਰਪਾ ਤੇ ਸੰਗਤਾਂ ਸੇਵਾਦਾਰਾਂ ਦੇ ਸਹਿਯੋਗ ਨਾਲ ਹੀ।
ਜੀ। ਸੋ ਸੈਂਡਵਿਲ ਕੌਂਸਲ ਪਰਲੇ ਪਾਸੇ ਤੁਸੀਂ ਦੇਖੋ ਜੇਕਰ ਲਿਖਿਆ ਹੋਇਆ ਸੈਂਡਵਿਲ ਜਿਹੜੀ ਕੌਂਸਲ ਦੇ ਅੰਡਰ ਇਹ ਏਰੀਆ ਸਮੈਥਿਕ ਦਾ ਆਉਂਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਸਕੁਏਅਰ, ਫਿਰ ਸਮੈਥਿਕ B66 ਜਿਹੜਾ ਪੋਸਟ ਕੋਡ ਪੈਂਦਾ, ਜਾਂ ਆਪਾਂ ਕਹਿ ਲਈਏ ਵੀ ਇਹ ਹੋਰ ਕੋਈ ਕੋਡ ਜਿਹੜਾ ਹੋ ਸਕਦਾ। ਸੋ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਉੱਤੇ ਇਹ ਸਕੁਏਅਰ ਜਿਹੜਾ ਹੈਗਾ ਬਿਲਕੁਲ ਆਪੋਜ਼ਿਟ ਸਾਈਡ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਜੋ ਹੈ ਉਹਦੇ ਆਪੋਜ਼ਿਟ ਸਾਈਡ ਇਹ ਜਿਹੜਾ ਸਕੁਏਅਰ ਹੈਗਾ ਬਣਾ ਦਿੱਤਾ ਗਿਆ।
ਜਿਹੜਾ ਇਹਦੇ ਆਲੇ ਦੁਆਲੇ ਤੇ ਸਟੈਚੂ ਦੀ ਐਕਚੁਅਲ ਬਣਤ ਆ, ਜਿਹੜੀ ਇਹਦੀ ਮਿਹਨਤ ਆ, ਜੇ ਆਰਟਿਸਟ ਨੂੰ ਸਾਰਾ ਪੇ ਕਰਨਾ ਸਾਰਾ ਉਹ ਗੁਰਦੁਆਰਾ ਸਾਹਿਬ ਸੰਗਤਾਂ ਵੱਲੋਂ ਤੁਸੀਂ ਕਹਿ ਸਕਦੇ ਹੋ।
ਜੀ। ਹਾਂ, ਕੀ ਬਾਤ ਜੀ।
ਤੇ ਇਹ ਜਿਹੜਾ ਸਾਰਾ ਗੋਲਡ ਲੀਫ ਆ, ਜਿਹੜਾ ਨਹੀਂ ਆ, ਜਿਹੜਾ ਗੋਲਡ ਇਹਦੇ ਵਿੱਚ ਵੀ ਦਿਸਦਾ ਜੇ ਆਪਾਂ ਨੇੜਿਓਂ ਦੇਖੀਏ।
ਜੀ ਜੀ
ਸੋ ਆਹ ਜਿਹੜੀਆਂ ਚੀਜ਼ਾਂ ਜੀ।
ਹਾਂ ਜੀ, ਵਾਹ ਜੀ ਵਾਹ, ਕੀ ਬਾਤ ਹੈ। ਦੋਸਤੋ ਇਹ ਦੇਖੋ, ਇਹ ਗਾਰਡਨ ਜਿਹੜਾ ਹੈਗਾ ਆ ਪਿੱਛੇ ਸਾਰਾ ਗਾਰਡਨ ਜਿਹੜਾ ਉਹ ਵੀ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਬਣਾ ਦਿੱਤਾ ਗਿਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਸ ਵੇਲੇ ਖੜੇ ਹੋਏ ਹਾਂ ਸਮੈਥਿਕ ਦੀ ਧਰਤੀ ਦੇ ਉੱਤੇ, ਜਿਹਨੂੰ ਪੰਜਾਬੀਆਂ ਦਾ, ਸਿੱਖਾਂ ਦਾ ਗੜ੍ਹ ਕਿਹਾ ਜਾਂਦਾ ਹੈ। ਇਸ ਪਾਸੇ ਜੇਕਰ ਤੁਸੀਂ ਦੇਖੋ ਤੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਹੈ, ਜਿਹੜਾ ਤਕਰੀਬਨ 62 ਸਾਲ ਤੋਂ ਇਸ ਧਰਤੀ ਦੇ ਉੱਤੇ ਸੁਸ਼ੋਭਿਤ ਹੈ ਤੇ ਇੰਗਲੈਂਡ ਦੇ ਮੇਨ ਗੁਰਦੁਆਰਿਆਂ ਦੇ ਵਿੱਚੋਂ ਹੈ ਤੇ ਬੜੀ ਵੱਡੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵੀਕਐਂਡ ਦੇ ਉੱਤੇ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚਦੀ ਹੈ। ਸੋ ਹਰ ਰੋਜ਼ ਨਵੀਂ ਉਪਲਬਧੀ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ, ਪਿਛਲੇ ਦਿਨੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਸਾਈਡ ਰੇਲਵੇ ਸਟੇਸ਼ਨ ਹੈਗਾ, ਰੋਲਫ ਸਟਰੀਟ ਰੇਲਵੇ ਸਟੇਸ਼ਨ, ਜੇਕਰ ਤੁਸੀਂ ਕੈਮਰੇ ਦੀ ਨਿਗਾਹ ਦੇ ਨਾਲ ਦੇਖ ਸਕਦੇ ਹੋ। ਸੋ ਇਹਨੂੰ ਅਡਾਪਟ ਕਰ ਲਿਆ ਗਿਆ ਸੀ ਗੁਰਦੁਆਰਾ ਸਾਹਿਬ ਵੱਲੋਂ, ਯਾਨੀ ਕਿ ਦੇਖ ਰੇਖ, ਉਹ ਸਾਂਭ ਸੰਭਾਲ ਸਾਰੀ ਗੱਲਬਾਤ ਜਿਹੜੀ ਹੈ ਉਹ ਹੁਣ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਕਰੇਗੀ। ਸੋ ਅੰਦਰ ਲੱਗੀਆਂ ਤਸਵੀਰਾਂ, ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦਿਖਾਇਆ ਸੀ। ਸੋ ਹੁਣ ਨਵੀਂ ਉਪਲਬਧੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਆ, ਮੇਰੇ ਬੈਕ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਰੋਡ ਸਾਈਨਸ ਜਿਹੜੇ ਹੁੰਦੇ ਨੇ ਜਾਂ ਕਹਿ ਲਈਏ ਜਿਹੜੇ ਸਕੁਏਅਰਸ ਹੁੰਦੇ ਨੇ, ਪਾਰਕਾਂ ਹੁੰਦੀਆਂ। ਸੋ ਹੁਣ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਇਹ ਸਕੁਏਅਰ ਜਿੱਥੇ ਅਸੀਂ ਖੜੇ ਹੋਏ ਆ, ਸੋ ਉਹ ਬਣਾ ਦਿੱਤਾ ਗਿਆ। ਇੱਕ ਪਾਸੇ ਜੇਕਰ ਤੁਸੀਂ ਇੱਧਰ ਆ ਕੇ ਦੇਖੋ ਦੂਸਰੇ ਪਾਸੇ, ਤਾਂ ਇਸ ਪਾਸੇ ਸਟੈਚੂ ਜਿਹੜਾ ਇੱਕ ਸਿੱਖ ਦਾ ਸਟੈਚੂ ਜਿਹੜਾ ਹੈਗਾ, ਜੋ ਬ੍ਰਿਟਿਸ਼ ਆਰਮੀ ਦੇ ਲਈ ਜਿਹੜੇ ਸਿੱਖ ਲੜੇ ਸੀਗੇ, ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਲਾਇਆ ਗਿਆ। ਇਹ ਸਕੁਏਅਰ ਜਿਹੜਾ ਹੈਗਾ ਪਹਿਲਾਂ ਬਣਾਇਆ ਗਿਆ, ਬੜੀ ਮਾਣ ਵਾਲੀ ਗੱਲ ਹੈ। ਤੇ ਹੁਣ ਇਹ ਰੋਡ ਸਾਈਨ ਜਾਂ ਕਹਿ ਲਈਏ ਕਿ ਇੱਕ ਸਕੁਏਅਰ ਦਾ ਸਾਈਨ ਜਿਹੜਾ ਹੈਗਾ, ਇਹ ਸਕੁਏਅਰ ਨੂੰ ਗੁਰੂ ਨਾਨਕ ਸਾਹਿਬ ਦਾ ਜਿਹੜਾ ਨਾਮ ਤੇ ਬਣਾ ਦਿੱਤਾ ਗਿਆ। ਸੋ ਬੜੀ ਵੱਡੀ ਉਪਲਬਧੀ ਹੈਗੀ ਹੈ। ਤੇ ਆਪਾਂ ਗੱਲਬਾਤ ਜਿਹੜੀ ਹੈ ਅੱਜ ਕਰਾਂਗੇ ਭਾਈ ਕੁਲਦੀਪ ਸਿੰਘ ਦਿਓਲ ਹੋਰਾਂ ਦੇ ਨਾਲ, ਜਿਨ੍ਹਾਂ ਦੀ ਕਮੇਟੀ ਨੇ ਇਹ ਸਾਰਾ ਜਿਹੜਾ ਹੈ ਬੀੜਾ ਚੁੱਕਿਆ ਹੋਇਆ ਤੇ ਸਮੇਂ ਦਰ ਸਮੇਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਇਹੋ ਜਿਹੀਆਂ ਉਪਲਬਧੀਆਂ ਜਿਹੜੀਆਂ ਨੇ ਉਹ ਹਾਸਲ ਕਰਕੇ ਕੌਮ ਦੀ ਝੋਲੀ ਪਾਉਂਦੇ ਰਹਿੰਦੇ ਨੇ। ਸੋ ਮੈਂ ਚਾਹੂੰਗਾ ਕਿ ਭਾਈ ਕੁਲਦੀਪ ਸਿੰਘ ਜੀ ਦਿਓਲ, ਭਾਈ ਸਾਹਿਬ ਜੀ ਤੁਸੀਂ ਆਇਓ ਪਲੀਜ਼, ਤੇ ਆਪਾਂ ਗੱਲਬਾਤ ਜਿਹੜੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਭਾਈ ਸਾਹਿਬ।
ਚੜ੍ਹਦੀ ਕਲਾ ਜੀ, ਤੁਸੀਂ ਦੱਸੋ ਠੀਕ ਹੈ?
ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ, ਅਗਲੀ ਇੱਕ ਉਪਲਬਧੀ ਤੁਸੀਂ ਕੀਤੀ ਹੈ ਜੀ।
ਤੁਹਾਨੂੰ ਵੀ ਜੀ।
ਇਹ ਬਹੁਤ ਬੜੀ ਵੱਡੀ ਗੱਲ ਹੈ, ਇਹ ਇੱਕ ਪਬਲਿਕ ਪਲੇਸ ਦੇ ਉੱਤੇ ਇੱਕ ਸਕੁਏਅਰ ਨੂੰ ਨਾਮ ਦੇ ਦੇਣਾ ਗੁਰੂ ਨਾਨਕ ਸਾਹਿਬ ਦਾ। ਸੋ ਆਪਾਂ ਕਿਤੇ ਕੈਨੇਡਾ ਦੇ ਵਿੱਚ ਹੀ ਸੁਣਦੇ ਹੁੰਦੇ ਸੀ ਵੀ ਭਾਈ ਖਾਲੜਾ ਦੇ ਨਾਂ ਤੇ ਹੈ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਸਟਰੀਟਾਂ ਨੇ, ਪਰ ਹੁਣ ਇੰਗਲੈਂਡ ਦੇ ਸਿੱਖ ਜਿਹੜੇ ਨੇ ਇਹ ਉਪਲਬਧੀਆਂ ਹਾਸਲ ਕਰਨ ਲੱਗ ਪਏ ਆ। ਸੋ ਕਿਵੇਂ ਦੇਖਦੇ ਹੋ ਇਹਨੂੰ ਤੁਸੀਂ?
ਹਾਂਜੀ ਭਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਲਗਾਤਾਰ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਹੋ।
ਜੀ। ਧੰਨਵਾਦ ਜੀ।
ਤੇ ਜਿਵੇਂ ਆਹ ਸੇਵਾ ਤੁਹਾਡੀ ਆ, ਇਹ ਰਲ ਮਿਲ ਕੇ ਹੁੰਦੀ ਆ, ਇਦਾਂ ਹੀ ਸੰਗਤਾਂ ਦੇ ਸਹਿਯੋਗ ਨਾਲ, ਸੇਵਾਦਾਰਾਂ ਦੇ ਸਹਿਯੋਗ ਨਾਲ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜੀਆਂ ਚੀਜ਼ਾਂ, ਜਿਹੜੀ ਤੁਸੀਂ ਗੱਲ ਕੀਤੀ ਰੇਲਵੇ ਸਟੇਸ਼ਨ ਦੀ, ਇਦਾਂ ਹੀ ਕੈਨਾਲ ਦਾ ਵੀ ਆਪਾਂ ਅਡਾਪਸ਼ਨ ਕਰ ਰਹੇ ਆ।
ਬਿਲਕੁਲ।
ਇੱਥੇ ਛੋਟਾ ਜਿਹਾ ਸੈਗਮੈਂਟ ਆ ਕੈਨਾਲ ਦਾ, ਜਿੱਥੇ ਆਪਾਂ ਦੇਖ ਰੇਖ ਕਰਾਂਗੇ। ਤੇ ਪਿਛਲੀ ਬੰਦੀ ਛੋੜ ਦਿਵਸ ਤੇ ਵੀ ਆਪਾਂ ਉੱਥੇ ਪ੍ਰਚਾਰ ਵੀ ਕੀਤਾ ਸੀਗਾ ਵੀ ਬੰਦੀ ਛੋੜ ਐਕਚੁਅਲੀ ਹੈ ਕੀ ਚੀਜ਼ ਆ।
ਜੀ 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 ਜੀ
ਤੇ ਉੱਥੇ ਦੀਵੇ ਵੀ ਕੈਨਾਲ 'ਚ ਤਾਰੇ ਗਏ ਸੀਗੇ ਤੇ ਜਿਹੜਾ ਉੱਥੇ ਪੁਲ ਆ 150-200 ਸਾਲ ਪੁਰਾਣਾ ਪੁਲ ਆ, ਉਹਨੂੰ ਵੀ ਲਾਈਟ ਅਪ ਕੀਤਾ ਸੀਗਾ। ਉਦਾਂ ਹੀ ਇਹ ਆਪਾਂ ਕੌਂਸਲ ਨਾਲ ਰਲ ਕੇ, ਇੱਥੇ ਦੇ ਪ੍ਰਸ਼ਾਸਨ ਨਾਲ, ਜਿੱਦਾਂ ਤੁਸੀਂ ਕਿਹਾ, ਰਲ ਕੇ, ਗਵਰਨਮੈਂਟ ਦੀ ਵੀ ਗੱਲਬਾਤ ਹੁੰਦੀ ਹੋਈ ਹੈ ਇਸ ਚੀਜ਼ਾਂ 'ਚ, ਉਦਾਂ ਤਾਂ ਪਾਸ ਨਹੀਂ ਹੋ ਸਕਦਾ। ਤੇ ਸੋ ਇਹ ਜਿਹੜੀ ਚੀਜ਼ ਆ, ਉਸ ਤੋਂ ਬਾਅਦ ਇਹ ਇੱਕ ਸੌਖੀਆਂ ਜਿਹੀਆਂ ਨਹੀਂ ਹੁੰਦੀਆਂ ਚੀਜ਼ਾਂ, ਔਰ ਸਾਲ ਤੋਂ ਉੱਤੇ ਲੱਗ ਗਿਆ ਇਸ ਚੀਜ਼ ਨੂੰ ਹੋਣ ਨੂੰ।
ਅੱਛਾ ਜੀ,
ਹਾਂਜੀ, ਸੋ ਮੰਗਾਂ ਤਾਂ ਆਪਣੀਆਂ ਹੋਰ ਵੀ ਬਹੁਤ ਹੁੰਦੀਆਂ, ਜਿਵੇਂ ਐਕਚੁਅਲੀ ਆਈਡੀਆ ਤਾਂ ਆਇਆ ਸੀ ਜਿਹੜਾ ਇਹ ਡਿਊਲ ਕੈਰੇਜ ਵੇ ਆ, ਇਹਦਾ ਨਾਂ ਬਦਲਿਆ ਜਾਵੇ ਇਦਾਂ, ਇਹ ਇਦਾਂ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ।
ਕਿਆ ਬਾਤ ਹੈ।
ਪਰ ਉਹ ਚੀਜ਼ ਆਪਾਂ ਨੂੰ ਥੋੜ੍ਹਾ ਜਿਹਾ ਅਪਰੂਵਲ ਨਹੀਂ ਸੀ ਮਿਲ ਰਿਹਾ।
ਜੀ ਜੀ ਜੀ
ਸੋ ਇਸ ਕਰਕੇ ਉਹਨਾਂ ਨੇ ਆਪਾਂ ਨੂੰ ਇਹ ਕਿਹਾ ਵੀ ਅਸੀਂ ਹੋਰ ਤੁਹਾਡੇ ਲਈ ਕੀ ਕਰ ਸਕਦੇ ਹਾਂ। ਸੋ ਆਪਾਂ ਫਿਰ ਇਹ ਉਹਨਾਂ ਨੂੰ ਕਿਹਾ ਵੀ ਫਿਰ ਹਜੇ ਉਹ ਨਹੀਂ ਤਾਂ ਫਿਰ ਆਹ ਸਹੀ। ਸੋ ਗੁਰੂ ਨਾਨਕ ਸਕੁਏਅਰ ਜਿਹੜਾ ਆਹ ਪੇਵਡ ਏਰੀਆ ਜਿਹੜਾ ਆਲੇ ਦੁਆਲੇ, ਜਿਹੜੇ ਜਿੱਥੇ ਆਹ ਟਾਈਲਾਂ ਲੱਗੀਆਂ, ਇਹ ਏਰੀਆ ਉੱਥੇ ਸਟੈਚੂ ਤੱਕ ਤੇ ਉਦੋਂ ਪਿਛਲੇ ਪਾਸੇ ਗੁਰੂ ਨਾਨਕ ਗਾਰਡਨਸ।
ਹਾਂਜੀ,
ਸੋ ਇੱਕ ਵਾਰੀ ਫੇਰ ਅਸੀਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸੇਵਾਦਾਰਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਕਰਕੇ ਇਹ ਦੇਖੋ ਦਿਨ ਰਾਤ ਅਸਥਾਨ ਚੱਲਦੇ ਹਨ।
ਜੀ ਜੀ
ਤੇ ਜਿਹੜਾ ਖਰਚਾ ਵੀ ਤੁਸੀਂ ਦੇਖੋ 40-50 ਹਜ਼ਾਰ ਆਪਣੇ ਮੂੰਹ ਨਾਲ ਕਹਿ ਲੈਣਾ ਹੀ ਆ, ਪਰ ਇਹ ਦੇਖੋ ਉਦਾਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਇਹ ਕਿੰਨਾ ਸਾਰਾ ਕੁਝ ਚੱਲਦਾ, ਰਾਊਂਡ ਦਾ ਕਲੌਕ ਸੇਵਾਵਾਂ ਚੱਲਦੀਆਂ। ਸੋ ਮਹਾਰਾਜ ਦੀ ਕਿਰਪਾ ਤੇ ਸੰਗਤਾਂ ਸੇਵਾਦਾਰਾਂ ਦੇ ਸਹਿਯੋਗ ਨਾਲ ਹੀ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਚਾਹੂੰਗਾ ਕਿ ਥੋੜਾ ਕੈਮਰਾ ਆਪਾਂ ਨੇੜੇ ਲੈ ਕੇ ਆਈਏ ਤੇ ਨੇੜਿਓਂ ਦਿਖਾਈਏ। ਸੋ ਸੈਂਡਵਿਲ ਕੌਂਸਲ ਪਰਲੇ ਪਾਸੇ ਤੁਸੀਂ ਦੇਖੋ ਜੇਕਰ ਲਿਖਿਆ ਹੋਇਆ ਸੈਂਡਵਿਲ ਜਿਹੜੀ ਕੌਂਸਲ ਦੇ ਅੰਡਰ ਇਹ ਏਰੀਆ ਸਮੈਥਿਕ ਦਾ ਆਉਂਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਸਕੁਏਅਰ, ਫਿਰ ਸਮੈਥਿਕ B66 ਜਿਹੜਾ ਪੋਸਟ ਕੋਡ ਪੈਂਦਾ, ਜਾਂ ਆਪਾਂ ਕਹਿ ਲਈਏ ਵੀ ਇਹ ਹੋਰ ਕੋਈ ਕੋਡ ਜਿਹੜਾ ਹੋ ਸਕਦਾ। ਸੋ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਉੱਤੇ ਇਹ ਸਕੁਏਅਰ ਜਿਹੜਾ ਹੈਗਾ, ਬਿਲਕੁਲ ਆਪੋਜ਼ਿਟ ਸਾਈਡ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਜੋ ਹੈ ਉਹਦੇ ਆਪੋਜ਼ਿਟ ਸਾਈਡ ਇਹ ਜਿਹੜਾ ਸਕੁਏਅਰ ਹੈਗਾ ਬਣਾ ਦਿੱਤਾ ਗਿਆ। ਤੇ ਹੁਣ ਤੁਹਾਨੂੰ ਦੂਸਰੀ ਵੱਡੀ ਉਪਲਬਧੀ ਜਿਹੜੀ ਹੈਗੀ ਆ ਉਹ ਵੀ ਦੱਸਣ ਜਾ ਰਹੇ ਹਾਂ, ਗਾਰਡਨ ਵੀ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਬਣਾ ਦਿੱਤਾ ਗਿਆ। ਭਾਈ ਸਾਹਿਬ, ਚਲੀਏ ਆਪਾਂ ਉਧਰ ਨੂੰ, ਦਿਖਾਈਏ ਸੰਗਤਾਂ ਨੂੰ।
ਉਧਰ ਨੂੰ।
ਜੀ ਜੀ, ਆ ਜਾਓ ਜੀ, ਆ ਜਾਓ।
ਇੱਕ ਹੋਰ ਵੱਡੀ ਗੱਲ ਆ ਭਾਈ ਸਾਹਿਬ ਜਿਹੜੀ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ, ਸੰਗਤਾਂ ਨੂੰ ਵੀ ਜ਼ਿਕਰ ਕਰਨਾ ਚਾਹਾਂਗਾ ਕਿ ਜੇ ਹੁਣ ਸੰਗਤਾਂ ਸਰਚ ਕਰਨਾ ਚਾਹੂਗੀਆਂ ਵੀ ਇਹ ਲੋਕੇਸ਼ਨ ਕੀ ਆ, ਇਸ ਸਕੁਆਇਰ ਦੇ ਨਾਂ ਤੇ ਗੁਰੂ ਨਾਨਕ ਸਕੁਆਇਰ ਜਾਂ ਗੁਰੂ ਨਾਨਕ ਗਾਰਡਨ, ਸੋ ਇਦਾਂ ਨਿਕਲਿਆ ਕਰੂਗੇ ਗੂਗਲ ਚੋਂ, ਹਾਂਜੀ, ਜਾਂ ਮੈਪਸ ਤੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਹੁਣ ਗੂਗਲ ਦੇ ਉੱਤੇ ਵੀ ਸਰਚ ਜਿਹੜੀ ਆ ਹੋਇਆ ਕਰੇਗੀ ਇਸ ਗੱਲ ਦੀ।
ਸੋ ਮੈਂ ਬੇਨਤੀ ਕਰਾਂਗਾ ਕਿ ਸਟੈਚੂ ਦੇ ਵੀ ਥੋੜੇ ਜਿਹੇ ਕਈ ਵਾਰੀ ਸੰਗਤਾਂ ਨੇ ਨਹੀਂ ਦੇਖੇ ਹੁੰਦੇ, ਉਹਦਾ ਵੀ ਜੇ ਸੰਗਤਾਂ ਨੂੰ ਦਰਸ਼ਨ ਕਰਾ ਦਿੱਤੇ ਜਾਣ।
ਜੀ ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਸਟੈਚੂ ਤੁਸੀਂ ਦੇਖ ਰਹੇ ਹੋ, ਕੀ ਹੈ ਭਾਈ ਸਾਹਿਬ?
Lions of the Great War statue ਆ ਜੀ ਇਹ। ਵਰਲਡ ਵਾਰ 1 ਦੇ ਯਾਦ ਵਿੱਚ ਜਿੰਨੇ ਵੀ ਆਪਣੇ ਫੌਜੀ ਜਾਣੀ ਉਸ ਏਰੀਏ ਚੋਂ ਤੁਸੀਂ ਕਹਿ ਸਕਦੇ ਹੋ ਆਏ ਸੀਗੇ, ਉਹਦੇ ਵਿੱਚ ਸਿੱਖ ਵੀ ਕਾਫੀ ਵੱਡੀ ਤਾਦਾਦ ਵਿੱਚ ਸੀ, ਲੜੇ ਸੀਗੇ, ਸ਼ਹੀਦੀਆਂ ਵੀ ਤੇ ਜਿਹੜੇ ਇੰਜਰ ਵੀ ਹੋ ਗਏ।
ਲੜੇ ਸੀਗੇ, ਬਿਲਕੁਲ ਸ਼ਹੀਦੀਆਂ ਪਾਈਆਂ ਉਹਨਾਂ ਨੇ, ਹਾਂਜੀ।
ਤੇ ਪਰ ਇਹ ਸੈਂਡਵੈਲ ਕੌਂਸਲ ਦੀ ਕੋਲੈਬੋਰੇਸ਼ਨ ਦੇ ਨਾਲ ਇਹ ਚੀਜ਼ ਬਣਾਈ ਗਈ ਸੀਗੀ। ਸੋ ਆ ਜਿਹੜਾ ਸਾਰਾ ਥਾਂ ਆ ਆਲੇ ਦੁਆਲੇ ਜਿੱਦਾਂ ਆਹ ਟਾਈਲਾਂ ਲੱਗੀਆਂ ਤੇ ਜਿਹੜਾ ਪੱਥਰ ਆ ਜਿਹੜਾ ਇਹਦੇ ਆਲੇ ਦੁਆਲੇ ਤੇ ਸਟੈਚੂ ਦੀ ਐਕਚੁਅਲ ਬਣਤ ਆ, ਜਿਹੜੀ ਇਹਦੀ ਮਿਹਨਤ ਆ, ਆਰਟਿਸਟ ਨੂੰ ਸਾਰਾ ਪੇ ਕਰਨਾ ਸਾਰਾ ਉਹ ਗੁਰਦੁਆਰਾ ਸਾਹਿਬ ਸੰਗਤਾਂ ਵੱਲੋਂ ਤੁਸੀਂ ਕਹਿ ਸਕਦੇ ਹੋ। ਤੇ ਇਹ ਜਿਹੜਾ ਸਾਰਾ ਗੋਲਡ ਲੀਫ ਆ ਜਿਹੜਾ ਨਹੀਂ ਆ, ਜਿਹੜਾ ਗੋਲਡ ਇਹਦੇ ਵਿੱਚ ਵੀ ਦਿਸਦਾ ਜੇ ਆਪਾਂ ਨੇੜਿਓਂ ਦੇਖੀਏ।
ਜੀ ਜੀ।
ਸੋ ਆਹ ਜਿਹੜੀਆਂ ਚੀਜ਼ਾਂ ਜੀ।
ਹਾਂ ਜੀ, ਵਾਹ ਜੀ ਵਾਹ, ਕਿਆ ਬਾਤ ਹੈ।
ਸੋ ਉੱਦਾਂ ਤੁਸੀਂ ਤਾਂ ਬਹੁਤ ਵਾਰ ਦਰਸ਼ਨ ਕੀਤੇ ਆ, ਮੈਂ ਸੋਚਿਆ ਸੀਗਾ ਸੰਗਤਾਂ ਨੇ ਕਈ ਵਾਰੀ ਨਹੀਂ ਇਹ ਚੀਜ਼ਾਂ ਦੇਖੀਆਂ ਹੁੰਦੀਆਂ ਨਾਲੇ।
ਹਾਂ ਜੀ, ਬਿਲਕੁਲ ਬਿਲਕੁਲ। ਦੇਸ਼ ਵਿਦੇਸ਼ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਵਸਣ ਵਾਲੇ ਜਿਹੜੇ ਸਾਡੀਆਂ ਜਿਹੜੀ ਆਪਣੇ ਪੰਜਾਬੀਅਤ ਜਾਂ ਸਿੱਖ ਕੌਮ ਹੈਗੀ ਆ, ਸੋ ਉਹਨਾਂ ਨੇ ਸ਼ਾਇਦ ਨਾ ਦਰਸ਼ਨ ਕੀਤੇ ਹੋਣ, ਇਹ ਬੜੀ ਵੱਡੀ ਉਪਲਬਧੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
Lines of the Great War, ਮਤਲਬ 1914 ਤੋਂ ਲੈ ਕੇ 1918 ਦੇ ਵਿਚਕਾਰ ਬ੍ਰਿਟਿਸ਼ ਜਿਹੜੀ ਫੌਜ ਹੈ ਉਹਦੇ ਵਿੱਚ ਸਿੱਖ ਆਰਮੀ ਜਿਹੜੀ ਹੈ, ਸਿੱਖਾਂ ਦੀ ਰੈਜੀਮੈਂਟ ਜਿਹੜੀ ਹੈ ਉਹ ਲੜੀ। ਉਹਨਾਂ ਦੀ ਯਾਦ ਦੇ ਵਿੱਚ ਇਹ ਸਟੈਚੂ ਜਿਹੜਾ ਹੈਗਾ ਉਹ ਲੱਗਿਆ ਹੋਇਆ। ਦੇਖੋ ਕਿੱਡਾ ਪ੍ਰਭਾਵਸ਼ਾਲੀ ਹੈ।
ਇਹ ਭਾਈ ਸਾਹਿਬ ਜੀ 2018 ਚ ਇਹਨੂੰ ਅਨਵੇਲ ਕੀਤਾ ਸੀਗਾ, ਕਿਉਂਕਿ ਉਦੋਂ ਵਰਲਡ ਵਾਰ 1 ਦੇ 100 ਸਾਲ ਹੋ ਗਏ ਸੀਗੇ ਉਸ ਦੇ ਕਮੈਮੋਰੇਸ਼ਨ ਚ।
ਹਾਂਜੀ ਜੀ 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 ਹਾਂਜੀ
ਸੋ ਆਪਾਂ ਜੇ ਇੱਧਰ ਨੂੰ ਆਈਏ, ਸੋ ਤੁਸੀਂ ਦੇਖ ਸਕਦੇ ਫੁਆਰਾ ਵੀ ਚੱਲ ਰਿਹਾ, ਹਜੇ ਥੋੜਾ ਲੋ ਚੱਲ ਰਿਹਾ, ਵੈਦਰ ਦੇ ਹਿਸਾਬ ਜਾਂ ਪਾਣੀ ਦੇ ਹਿਸਾਬ ਇਹ ਉੱਪਰ ਥੱਲੇ ਹੋ ਜਾਂਦਾ।
ਹਾਂ ਜੀ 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 ਜੀ
ਆ ਵੀ ਬੈਂਚ ਵੀ ਦੇਖੋ ਲੱਗੇ ਆ। ਤੁਹਾਨੂੰ ਪਤਾ ਸਮਰ 'ਚ ਆਪਾਂ ਇੱਥੇ ਕਈ ਵਾਰੀ ਫਿਲਮਿੰਗ ਕਰਦੇ ਆ ਤੇ ਇੱਥੇ ਸੰਗਤਾਂ ਬਹੁਤ ਇਕੱਠੀਆਂ ਹੋਈਆਂ ਹੁੰਦੀਆਂ।
ਬਿਲਕੁਲ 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 ਹਾਂ, ਡੈਫੀਨਿਟਲੀ, ਜੀ ਜੀ ਜੀ
ਤੇ ਸੋ ਆਹ ਜਿਹੜਾ ਸਾਰਾ ਏਰੀਆ, ਇਹਦੀ ਵੀ ਮੁਰੰਮਤ ਕਹਿ ਲਓ, ਮੇਨਟੇਨੈਂਸ, ਆ ਵੀ ਜਿਹੜੀ ਪਾਥ ਆ ਜਿਹਦੇ ਤੇ ਆਪਾਂ ਜਾ ਰਹੇ ਆ, ਇਹ ਆਪਾਂ ਰਲ ਮਿਲ ਕੇ ਕੌਂਸਲ ਨਾਲ, ਤੁਸੀਂ ਕਹਿ ਸਕਦੇ ਹੋ ਸੰਗਤਾਂ ਦੇ ਸਹਿਯੋਗ ਨਾਲ, ਜਿਹੜੇ ਆਹ ਪਲਾਂਟ ਵੀ ਲੱਗੇ ਆ, ਪਲਾਂਟ ਪੌਟਸ ਵੀ ਆ, ਇਹ ਵੀ ਸੰਗਤਾਂ ਸੇਵਾ ਕਰਦੀਆਂ।
ਹਾਂ ਜੀ ਹਾਂ ਜੀ,
ਜਿਵੇਂ ਉਧਰ ਵੀ ਸਟੇਸ਼ਨ ਤੇ ਵੀ।
ਵਾਹ, ਜਿਵੇਂ ਸਟੇਸ਼ਨ ਤੇ ਵੀ ਹੈਗੀ ਹੈ।
ਹਾਂਜੀ।
ਬਿਲਕੁਲ ਬਿਲਕੁਲ। ਸੋ ਡੈਫੀਨਿਟਲੀ ਹਾਂ
ਸੋ ਇਹ ਕੁਛ ਗਿਵ ਐਂਡ ਟੇਕ ਹੁੰਦੀ ਆ, ਜੇ ਆਪਾਂ ਵੀ ਕੀ ਕਰਾਂਗੇ ਉਹਨਾਂ ਲਈ, ਜੇ ਆਪਾਂ ਨੂੰ ਕੁਛ ਕਰਦੇ ਆ, ਕੁਛ ਡਿਲੀਵਰ ਕਰਦੇ ਆ ਆਪਣੇ ਲਈ, ਸੰਗਤਾਂ ਨੂੰ ਦਿੰਦੇ ਆ ਕੋਈ ਚੀਜ਼ ਵੀ ਇਹਦੀ ਅਪਕੀਪ ਤੁਸੀਂ ਕਰਨੀ, ਆਪਾਂ ਕੀ ਉਹਦੇ ਰਿਟਰਨ ਚ ਕਰਨਾ।
ਜੀ ਬਿਲਕੁਲ, ਕੀ ਮੋੜ ਰਹੇ ਉਹਨਾਂ ਨੂੰ ਆਪਾਂ।
ਹਾਂਜੀ, ਯਾ
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਇਹ ਦੇਖੋ, ਇਹ ਗਾਰਡਨ ਜਿਹੜਾ ਹੈਗਾ ਆ ਪਿੱਛੇ ਸਾਰਾ ਗਾਰਡਨ ਜਿਹੜਾ ਉਹ ਵੀ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਬਣਾ ਦਿੱਤਾ ਗਿਆ। ਸੋ ਇਹ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਰੋਡ ਸਾਈਨ ਜਾਂ ਕਹਿ ਲਈਏ ਕਿ ਪਾਰਕ ਦੇ ਸਾਈਨ, ਮਤਲਬ ਸਾਈਨ ਜਿਹੜੇ ਲੱਗੇ ਹੁੰਦੇ ਨੇ ਵੱਖ-ਵੱਖ ਚੀਜ਼ਾਂ ਨੂੰ ਜਿਹੜਾ ਆਪਣੇ ਦੁਨੀਆ ਨੂੰ ਦੱਸਣ ਵਾਸਤੇ ਕਿ ਆਖਰ ਇਹ ਜਗ੍ਹਾ ਦਾ ਨਾਮ ਕੀ ਹੈਗਾ। ਸੋ ਇਹ ਜਿਹੜਾ ਗੁਰੂ ਨਾਨਕ ਗਾਰਡਨਸ ਜਿਹੜਾ ਲਿਖ ਦਿੱਤਾ ਗਿਆ ਸੈਂਡਵਿਲ ਕੌਂਸਲ ਵੱਲੋਂ, ਸੋ ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਲੋਕ ਇੱਥੇ ਆਉਣਗੇ, ਦੇਖਣਗੇ, ਦੂਸਰੀਆਂ ਕਮਿਊਨਿਟੀਆਂ ਦੇ ਲੋਕ ਵੀ ਆਉਂਦੇ ਨੇ। ਹੁਣ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੰਡੀਆ ਦੀਆਂ ਦੂਸਰੀਆਂ ਸਟੇਟਾਂ ਦੇ ਬਹੁਤ ਸਾਰੇ ਲੋਕ ਆਉਂਦੇ ਨੇ, ਸੋ ਉਹ ਵੀ ਦੇਖਣਗੇ। ਗੋਰੇ ਆਉਂਦੇ ਆ, ਬੱਚੇ ਆਉਂਦੇ ਨੇ, ਜਿਹੜੇ non Sikh, non Punjabi, non Indian ਆਉਂਦੇ ਆ, ਸੋ ਸਾਰੇ ਜਿਹੜੇ ਦੇਖਣਗੇ। ਆ ਬਹੁਤ ਵੱਡੀ ਗੱਲ ਹੈਗੀ ਆ। ਸੋ ਇਹਦੇ ਬਾਰੇ ਭਾਈ ਸਾਹਿਬ ਕੀ ਕਹਿਣਾ ਚਾਹੋਗੇ?
ਭਾਈ ਸਾਹਿਬ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਸੋ ਇਹ ਦੋ ਦੋ ਹੋ ਗਏ ਹਨਾ ਏਰੀਏ, ਸੋ ਗੁਰੂ ਨਾਨਕ ਸਕੁਅਰ, ਸੋ ਉਹ ਵੀ ਮੈਪਸ ਤੇ ਨਿਕਲੂਗਾ ਤੇ ਗੁਰੂ ਨਾਨਕ ਗਾਰਡਨ ਵੀ।
ਹਾਂਜੀ ਜੀ ਹਾਂ ਜੀ ਜੀ
ਜਿਹੜੀ ਤੁਸੀਂ ਬੱਚਿਆਂ ਦੀ ਗੱਲ ਕੀਤੀ ਤੇ ਉਹ ਹੋਰ ਸੰਗਤਾਂ ਦੀ ਵੀ, ਆਪਣੇ ਇਸੇ ਹਫਤੇ ਮੀਡੀਆ 'ਚ ਵੀ ਸੀਗਾ ਲੰਗਰਾਂ ਬਾਰੇ ਬਈ ਗੁਰੂ ਨਾਨਕ ਦੇਵ ਜੀ ਦੇ ਲੰਗਰ ਦਾ ਕੀ ਕਨਸੈਪਟ ਹੈ, ਵੀ ਸਾਰੇ ਵਰਲਡ ਨੂੰ ਬਈ ਆਪਣੀ ਹਿਊਮੈਨਿਟੀ ਦੀ ਸੇਵਾ ਕਰਨੀ, ਬਈ ਲੁੱਕ ਆਫਟਰ ਕਰਨੀ, ਵੀ ਜਿਹਦੀ ਨੂੰ ਹੈਲਪ ਦੀ ਲੋੜ ਆਪਾਂ ਕਰੀਏ।
ਜੀ ਬਿਲਕੁਲ। ਹੂੰ
ਸੋ ਉਹਦੇ ਤੇ ਆਪਾਂ ਪੇਸ਼ ਕੀਤਾ ਸੀਗਾ ਵੀ ਇਹ ਕਨਸੈਪਟ ਆ ਵੀ ਜੇ ਕੋਈ ਚਾਹਵੇ ਵੀ ਜਿਹਨੂੰ ਕੋਈ ਸਟਰਗਲ ਕਰ ਰਿਹਾ ਅੱਜ ਕੱਲ੍ਹ ਦੇ ਸਪੈਸ਼ਲੀ ਕਲਾਈਮੇਟ 'ਚ, ਵੀ ਉੱਥੇ ਆ ਕੇ ਪ੍ਰਸ਼ਾਦਾ ਪਾਣੀ ਛਕ ਸਕਦੇ ਆ ਹਨਾ।
ਹੂੰ ਛਕ ਸਕਦਾ ਬਿਲਕੁਲ।
ਤੇ ਜਿਹੜੀ ਇਹ ਚੀਜ਼ ਆ, ਤੁਸੀਂ ਸਟੂਡੈਂਟਾਂ ਦੀ ਗੱਲ ਕੀਤੀ, ਇੱਥੇ ਆਪਣੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਮੈਨੂੰ ਲੱਗਦਾ ਸਭ ਤੋਂ ਬਿਜ਼ੀਐਸਟ ਯੂਰਪ 'ਚ ਕਹਿ ਸਕਦੇ ਆ ਕੋਈ ਧਾਰਮਿਕ ਸਥਾਨ ਆ ਜਿੱਥੇ ਇੰਨੇ ਜ਼ਿਆਦਾ ਸਕੂਲ ਟੂਰ ਹੁੰਦੇ ਆ।
ਹੂੰ
ਕਈ ਵਾਰੀ ਸਾਡੇ ਤਿੰਨ ਚਾਰ ਸਕੂਲ ਟੂਰ ਵੀ ਇੱਕ ਦਿਨ 'ਚ ਹੋ ਜਾਂਦੇ ਹੁੰਦੇ ਸੀਗੇ ਤੇ ਉਹ ਕਈ ਵਾਰੀ ਸਾਂਭਣੇ ਵੀ ਔਖੇ ਹੋ ਜਾਂਦੇ ਕਰਕੇ ਉਹ ਸਾਰਾ ਸੇਵਾ ਰਾਹੀਂ ਹੀ ਹੁੰਦਾ ਵਾ।
ਹਾਂਜੀ ਹਾਂਜੀ
ਆਪਣੇ ਇੱਥੇ ਸਟਰੋਂਗ ਸੇਵਾਦਾਰਾਂ ਦੀ ਟੀਮ ਆ ਜਿਹੜੀ ਇਹ ਸਾਰੀ ਦੇਖ ਰੇਖ ਕਰਦੇ ਆ, ਐਨ ਬਕਾਇਦਾ ਪ੍ਰੋਪਰ ਤਰੀਕੇ ਨਾਲ ਬੁਕਿੰਗਾਂ ਕੀਤੀਆਂ ਜਾਂਦੀਆਂ, ਸਾਰੀਆਂ ਪਾਲਿਸੀਆਂ, ਸੇਫਗਾਰਡਿੰਗ ਦਾ ਸਾਰਾ ਕੁਛ ਇਨ ਪਲੇਸ ਆ। ਸੋ ਉਹ ਫਿਰ ਜਦੋਂ ਬੱਚੇ ਆਉਂਦੇ ਆ ਨਾ, ਉਹ ਜੋ ਦਰਸ਼ਨ ਕਰਦੇ ਆ ਗੁਰਦੁਆਰਾ ਸਾਹਿਬ ਦੇ, ਕਈ ਬੱਚੇ ਇਹੋ ਜਿਹੀ ਜਗ੍ਹਾ 'ਚ ਆਉਂਦੇ ਆ ਜਿਨ੍ਹਾਂ ਨੇ ਕਦੇ ਬਰਾਊਨ ਕਲਰ ਦਾ ਬੰਦਾ ਹੀ ਨਹੀਂ ਦੇਖਿਆ ਹੁੰਦਾ। ਬਿਲਕੁਲ। ਜਾਂ ਹੋਰ ਅਲੱਗ ਬੰਦਾ ਨਹੀਂ ਦੇਖਿਆ ਹੁੰਦਾ, ਜਾਂ ਉਹਨਾਂ ਧਰਮ ਦਾ ਐਕਸਪੀਰੀਅੰਸ ਨਹੀਂ ਉਹਨਾਂ ਨੇ ਕੀਤਾ ਹੁੰਦਾ। ਤੇ ਉਹਨਾਂ ਦੇ ਕਈ ਵਾਰੀ ਮਾਂ ਪਿਓ ਵੀ ਨਹੀਂ ਚਾਹੁੰਦੇ ਵੀ ਉਹ ਆਉਣ ਇਹੋ ਜਿਹੀ ਜਗ੍ਹਾ। ਉਹ ਕਹਿੰਦੇ ਪਤਾ ਨਹੀਂ ਕਿੱਥੇ ਚੱਲੇ ਆ, ਸਾਡੇ ਬੱਚਿਆਂ ਨੂੰ ਪਤਾ ਨਹੀਂ ਇਹਨਾਂ ਨੇ ਬ੍ਰੇਨ ਵਾਸ਼ ਕਰਦੇ ਆ ਕੁਛ ਆ। ਜਦੋਂ ਫਿਰ ਬੱਚੇ ਆ ਜਾਂਦੇ ਨੇ ਇੱਕ ਵਾਰੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਬਾਰ ਸਾਹਿਬ 'ਚ ਦਰਸ਼ਨ ਕਰਦੇ ਆ, ਸੰਗਤ ਕਰਦੇ ਆ, ਜਦੋਂ ਫਿਰ ਲੰਗਰਾਂ 'ਚ ਜਾਂਦੇ ਆ, ਥੋੜ੍ਹੀ ਬਹੁਤੀ ਕੁਐਸਚਨ ਐਂਡ ਆਨਸਰ ਹੁੰਦੀ ਆ, ਥੋੜ੍ਹੀ ਬਹੁਤੀ ਉਹਨਾਂ ਨੂੰ ਦੱਸਿਆ ਜਾਂਦਾ ਸਿੱਖੀ ਬਾਰੇ, ਫਿਰ ਉਹ ਬੱਚੇ ਜਾਣਾ ਨਹੀਂ ਚਾਹੁੰਦੇ। ਸੋ ਜਿਵੇਂ ਉਹ ਗੁਰਦੁਆਰਾ ਸਾਹਿਬ 'ਚ ਆਉਂਦੇ ਆ, ਜਦੋਂ ਆਹ ਸਟੈਚੂ ਕੋਲ ਵੀ ਆਉਂਦੇ ਆ, ਆਹ ਚੀਜ਼ਾਂ ਵੀ ਦੇਖਦੇ ਆ, ਇਹਦੇ ਨਾਲ ਇਹਦਾ ਇੰਪੈਕਟ ਪਊਗਾ। ਬਿਲਕੁਲ। ਉਹ ਸਦਾ ਹੀ ਰਹਿਣਾ। ਬਿਲਕੁਲ। ਛੋਟੇ ਹੁੰਦੇ ਬੱਚੇ ਤੋਂ ਮਕਸਦ ਇਹੀ ਆ, ਛੋਟੇ ਹੁੰਦੇ ਬੱਚੇ ਨੂੰ ਸਿਖਾਓ, ਜਦੋਂ ਵੱਡੇ ਹੋਊਗੇ ਉਹਨਾਂ ਨੂੰ ਸਮਝ ਹੋਊਗੀ ਵੀ ਇਹ ਇਸ ਧਰਮ ਬਾਰੇ ਨਹੀਂ, ਜਨਰਲੀ ਵੀ ਕਿ ਹਿਊਮੈਨਿਟੀ ਇੱਕ ਆ।
ਵੱਡੀ ਗੱਲ ਭਾਜੀ, ਜਿਹੜਾ ਰੇਸਿਜ਼ਮ ਪਿਛਲੇ ਸਾਲਾਂ ਦੇ ਵਿੱਚ ਚੱਲਦਾ ਰਿਹਾ, ਜੋ ਸਾਡੇ ਬਜ਼ੁਰਗਾਂ ਨੇ ਵੇਖਿਆ, ਜੇ ਇਸ ਤਰ੍ਹਾਂ ਸਾਡੇ ਬੱਚੇ ਆਉਣਗੇ, ਨਾਨ ਸਿੱਖ, ਨਾਨ ਪੰਜਾਬੀ ਜਾਂ ਗੋਰੇ ਬੱਚੇ ਕਹਿ ਲਓ ਆਉਣਗੇ ਜਾਂ ਹੋਰ ਆਉਣਗੇ, ਉਹ ਦੇਖਣਗੇ, ਸ਼ੁਰੂ ਤੋਂ ਬਚਪਨ ਤੋਂ ਉਹਨਾਂ ਦੇ ਮਨ ਦੇ ਵਿੱਚ ਇਮੇਜ ਬਣ ਜੂਗੀ ਇੱਕ ਸਿੱਖਾਂ ਦੀ। ਸੋ ਫਿਰ ਉਹ ਰੇਸਿਜ਼ਮ ਵਰਗੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਹੀਂ ਹੁੰਦੀਆਂ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਇਕੱਠੇ ਹੀ ਪੜ੍ਹੇ ਲਿਖੇ ਹਾਂ, ਮਤਲਬ ਕਿ ਅਸੀਂ ਬਚਪਨ ਤੋਂ ਹੀ ਇਹਨਾਂ ਸਥਾਨਾਂ ਦੇ ਉੱਤੇ ਜਾਂਦੇ ਰਹੇ ਹਾਂ, ਬੜੇ ਪੀਸਫੁਲ ਲੋਕ ਨੇ, ਬੜੇ ਵਧੀਆ ਲੋਕ ਨੇ, ਇਮਾਨਦਾਰ ਨੇ। ਸੋ ਸਾਰੀ ਗੱਲਬਾਤ ਜਿਹੜੀ ਆ ਹੁੰਦੀ ਆ। ਸੋ ਬਹੁਤ ਵਧੀਆ ਜਿਹੜੇ ਕੰਮ ਨੇ ਉਹ ਗੁਰਦੁਆਰਾ ਸਾਹਿਬ ਕਰ ਰਹੇ।
ਇੱਕ ਹੋਰ ਮੈਂ ਟੱਚ ਕਰਨਾ ਚਾਹੁੰਦਾ ਭਾਈ ਸਾਹਿਬ, ਇੱਕ ਚੀਜ਼ ਜਿਹੜੀ ਸੰਗਤਾਂ ਨੂੰ ਬਹੁਤ ਜ਼ਰੂਰੀ ਆ ਸਮਝਣਾ, ਮਾਤਾ ਪਿਤਾ ਨੂੰ ਖਾਸ ਕਰਕੇ। ਇਹ ਜਿਹੜੀ ਅਸੀਂ ਹੈ ਨਾ ਇੱਥੇ ਚੀਜ਼ ਦੇਖੀ ਆ ਕਿ ਜਿਹੜੇ ਬਾਹਰੋਂ ਬੱਚੇ ਆਉਂਦੇ ਕਈ ਵਾਰੀ, ਚਲੋ ਉਹਨਾਂ ਨੂੰ ਤਾਂ ਆਪਾਂ ਮੰਨ ਲਈਏ ਨਹੀਂ ਪਤਾ, ਕਈ ਵਾਰੀ ਆਪਣੇ ਬੱਚਿਆਂ ਨੂੰ ਹੀ ਬੇਸਿਕਸ ਸਿੱਖੀ ਬਾਰੇ ਨਹੀਂ ਪਤਾ। ਜਾਣੀ ਜਦੋਂ ਆਪਾਂ ਗੱਲ ਕਰਦੇ ਆਂ ਵੀ ਆਪਣਾ ਧਰਮ ਕਿੱਦਾਂ ਸਟਾਰਟ ਹੋਇਆ, ਕਕਾਰਾਂ ਬਾਰੇ ਕਰੀਏ ਜਾਂ ਵੀ ਖਾਲਸਾ ਕੀ ਹੈ, ਗੁਰੂ ਸਾਹਿਬਾਂ ਦੀ ਕਰੀਏ, ਕਈ ਵਾਰੀ ਆਪਣੇ ਬੱਚੇ ਹੀ ਪਜ਼ਲ ਹੋ ਜਾਂਦੇ ਆ। ਸੋ ਇਹ ਬੱਚਿਆਂ ਨੂੰ ਆਪਾਂ ਸਟਰੋਂਗ ਬਣਾਈਏ ਆਪਣੇ ਧਰਮ ਵਿੱਚ। ਹੁਣ ਆਪਾਂ ਦੇਖਿਆ ਕਈ ਵਾਰੀ ਕਨਵਰਜ਼ਨ ਦੀਆਂ ਵੀ ਆਪਾਂ ਵੀਡੀਓ ਦੇਖੀਆਂ ਸਕੂਲਾਂ 'ਚ ਵੀ। ਜੇ ਆਪਾਂ ਆਪਣੇ ਬੱਚਿਆਂ ਨੂੰ ਆਪ ਹੀ ਨਾ ਦੱਸਾਂਗੇ, ਹੁਣ ਸਾਨੂੰ ਪਤਾ ਕਿ ਆਪਣਾ ਲਾਈਫ ਸਟਾਈਲ ਜਿਹੜਾ ਅੱਜ ਕੱਲ੍ਹ ਦੇ ਇਕਨੋਮਿਕ ਕਲਾਈਮੇਟ 'ਚ ਮਾਤਾ ਪਿਤਾ ਨੂੰ ਬਹੁਤ ਕੰਮ ਕਰਨਾ ਪੈਂਦਾ ਵੀ ਜਿਹੜੇ ਬਿੱਲ ਬੱਤੀਆਂ ਉਹ ਬੱਚਿਆਂ ਲਈ ਵੀ ਸਪੋਰਟ ਕਰ ਸਕਣ, ਪਰ ਜੇ ਆਪ ਨਹੀਂ ਕਰ ਸਕਦੇ ਤਾਂ ਜਿਵੇਂ ਆਹ ਅਸਥਾਨ ਆ ਗੁਰੂ ਨਾਨਕ ਗੁਰਦੁਆਰਾ ਸਮੈਥਿਕ, ਹੋਰ ਵੀ ਬਹੁਤ ਅਸਥਾਨ ਆ, ਪੰਜਾਬੀ ਕਲਾਸਾਂ ਲੱਗਦੀਆਂ, ਜਿਹੜੀ ਮਾਰਸ਼ਲ ਆਰਟਸ ਕਲਾਸਾਂ, ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਮੈਂਟਲ ਹੈਲਥ ਸਪੋਰਟ ਵੀ ਅੱਜ ਕੱਲ੍ਹ ਬਥੇਰਾ ਕੁਛ ਚੱਲਦਾ ਗੁਰਦੁਆਰਾ ਸਾਹਿਬਾਂ 'ਚ ਇਹਨਾਂ ਚੀਜ਼ਾਂ ਕਵਰ ਕਰਨ ਨੂੰ। ਆਪਾਂ ਦੇਖੀਏ ਆਪਣਾ ਗੁਰਦੁਆਰਾ ਸਾਹਿਬ ਸਾਡੇ ਲਈ ਕੀ ਕਰ ਰਿਹਾ, ਬੱਚਿਆਂ ਨੂੰ ਆਪਾਂ ਜੋੜੀਏ ਤਾਂ ਕਿ ਬੱਚੇ ਆਪਣੇ ਧਰਮ 'ਚ ਆਪ ਸਟਰੋਂਗ ਹੋਣ, ਤਾਂ ਮੈਂਟਲੀ ਤੇ ਫਿਜ਼ੀਕਲੀ ਵੀ ਸਟਰੋਂਗ ਬਣ ਸਕਣ।
Definitely, definitely. ਮੈਂ ਚਾਹੂੰਗਾ ਕਿ ਇੱਕ ਵਾਰੀ ਤੁਸੀਂ ਜ਼ਰੂਰ ਨੇੜੇ ਆ ਕੇ ਇਹ ਵੀ ਜਿਹੜਾ ਹੈਗਾ ਦਿਖਾ ਦਿਓ ਇੱਕ ਵਾਰੀ ਲਿਖਿਆ ਹੋਇਆ, ਜਿਵੇਂ ਅਸੀਂ ਪਹਿਲਾਂ ਦਿਖਾਇਆ ਗੁਰੂ ਨਾਨਕ ਗਾਰਡਨਜ਼। ਸੋ ਇਹ ਗਾਰਡਨ ਜਿਹੜੇ ਨੇ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਜਿਹੜੇ ਨੇ ਬਣਾ ਦਿੱਤੇ ਗਏ ਆ। ਸੋ ਅਸੀਂ thanks ਕਰਦੇ ਹਾਂ ਸੈਂਡਵਿਲ ਕੌਂਸਲ ਦਾ ਵੀ, ਉਸ ਤੋਂ ਬਾਅਦ thanks ਕਰਦੇ ਹਾਂ ਗੁਰਦੁਆਰਾ ਸਾਹਿਬ ਦੀ ਕਮੇਟੀ, ਖਾਸ ਤੌਰ ਤੇ ਦਿਓਲ ਸਾਹਿਬ ਦਾ। ਸੋ ਇਹ ਸਾਰਿਆਂ ਦੇ ਜਿਹੜਾ ਇੱਕ ਵੱਡੀ ਮਿਹਨਤ ਲੱਗੀ ਹੈ, ਜਿਹਦੇ ਨਾਲ ਇਹ ਜਿਹੜੀ ਉਪਲਬਧੀ ਹੈਗੀ ਆ ਉਹਨੂੰ ਹਾਸਲ ਕੀਤਾ ਗਿਆ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਭਾਈ ਸਾਹਿਬ, ਅਖੀਰ ਦੇ ਵਿੱਚ ਦੋ ਸ਼ਬਦ।
ਅਖੀਰ ਦੇ ਵਿੱਚ ਅਗੇਨ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਵੀ ਧੰਨਵਾਦ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਵੀ ਧੰਨਵਾਦ, ਜਿਨ੍ਹਾਂ ਦੇ ਕਰਕੇ ਆਹ ਸਾਡੇ ਨਿਸ਼ਾਨ ਗੁਰੂ ਸਾਹਿਬਾਂ ਦੇ ਨਾਂ ਬਾਹਰਲੇ ਮੁਲਕ ਚ ਆ ਕੇ ਚੱਲ ਰਹੇ ਆ। ਜਿੱਦਾਂ ਤੁਸੀਂ ਰੇਲਵੇ ਸਟੇਸ਼ਨ ਦਾ ਵੀ ਜ਼ਿਕਰ ਕੀਤਾ, ਉੱਥੇ ਦੇਖੋ ਪੰਜਾਬੀ ਇੱਥੇ ਬਾਹਰਲੇ ਮੁਲਕਾਂ 'ਚ ਚਲਾਉਣੀ ਗੁਰਮੁਖੀ, ਹਨਾ, ਆਪਣੇ ਲਈ ਬੜੀ ਵੱਡੀ ਪ੍ਰਾਪਤੀ ਆ। ਸੋ ਇਹ ਮਹਾਰਾਜ ਦੀ ਕਿਰਪਾ ਤੋਂ ਬਗੈਰ ਤਾਂ ਹੋ ਨਹੀਂ ਸਕਦਾ। ਇੱਕ ਭਾਈ ਸਾਹਿਬ, ਮੈਂ ਬੇਨਤੀ ਕਰਨਾ ਚਾਹੁੰਦਾ ਸੀ, ਆਪਣੇ ਪ੍ਰੋਗਰਾਮ ਆ ਰਿਹਾ ਅਗਲੇ ਹਫ਼ਤੇ, ਉਹਦਾ ਮਾੜਾ ਜਿਹਾ ਜ਼ਿਕਰ ਕਰ ਦਈਏ?
ਜ਼ਰੂਰ, ਜ਼ਰੂਰ, ਕਰੋ ਜੀ, ਕਰੋ ਜੀ।
ਸੋ ਹਾਂਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਜਨਮ ਦਿਹਾੜੇ ਦੀ ਯਾਦ ਵਿੱਚ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਫਰਾਈਡੇ 24 ਜਨਵਰੀ 10 ਵਜੇ ਤੇ ਭੋਗ ਪੈਣਗੇ ਸੰਡੇ 26 ਜਨਵਰੀ 9:30 ਵਜੇ। ਸੋ ਮੈਂ ਬੇਨਤੀ ਕਰਦਾ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ, ਸੇਵਾਦਾਰ ਵੀ ਜਿਹੜਾ ਕੋਈ ਸੇਵਾ ਪਾਉਣਾ ਚਾਹੁੰਦਾ, ਹੱਥੀਂ ਸੇਵਾ ਕਰਨਾ ਚਾਹੁੰਦਾ, ਜੋ ਵੀ ਹੈ ਵਿੱਚ ਰੌਲਾ ਲਾਉਣਾ ਚਾਹੁੰਦੇ, ਕੁਛ ਵੀ ਹਨ, ਉਹ ਗੁਰਦੁਆਰਾ ਸਾਹਿਬ ਦੇ ਨੰਬਰ ਤੇ ਸੰਪਰਕ ਕਰ ਸਕਦੇ, 01215582527। ਸੋ ਵੱਧ ਚੜ੍ਹ ਕੇ ਆਓ ਭਾਈ ਸਾਹਿਬ, ਤੁਸੀਂ ਵੀ ਜ਼ਰੂਰ ਸ਼ਮੂਲੀਅਤ ਕਰਨੀ ਜੀ।
ਜ਼ਰੂਰ ਜੀ, ਜ਼ਰੂਰ,
ਸੋ ਉਦਣ ਨੂੰ ਨੌਜਵਾਨਾਂ ਵੱਲੋਂ ਸੇਵਾਵਾਂ ਤਾਂ ਕੀਤੀਆਂ ਹੀ ਜਾ ਰਹੀਆਂ, ਇਹ ਤੁਸੀਂ ਕਹਿ ਸਕਦੇ ਸੇਵਾਦਾਰਾਂ ਵੱਲੋਂ, ਨੌਜਵਾਨਾਂ ਵੱਲੋਂ ਹੀ ਪ੍ਰੋਗਰਾਮ ਉਲੀਕਿਆ ਗਿਆ ਜੀ, ਪਰ ਬਾਹਰ ਵੀ ਇਹ ਤਰ੍ਹਾਂ ਤਰ੍ਹਾਂ ਦੇ ਸੰਗਤਾਂ ਲਈ ਲੰਗਰ ਵੀ ਲਾਉਣਗੇ।
ਵਾਹ ਜੀ ਵਾਹ, ਕਿਆ ਬਾਤ ਹੈ। ਪਿਛਲੇ ਸਾਲ ਵੀ ਆਪਾਂ ਉਹ ਦਿਨ ਦੇਖਿਆ ਸੀ, ਬਹੁਤ ਵਧੀਆ ਇੱਥੇ ਖੂਬਸੂਰਤ ਰੌਣਕਾਂ ਲੱਗਦੀਆਂ। ਸੋ ਸਮੈਥਿਕ ਜਾਂ ਫਿਰ ਬਰਮਿੰਘਮ, ਉਸ ਤੋਂ ਬਾਅਦ UK ਦੀ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਜਰੂਰ ਪਹੁੰਚਿਓ। ਯੂਰਪ ਵਾਲੇ ਵੀ ਆ ਸਕਦੇ ਹੋਏ ਤਾਂ ਤੁਸੀਂ ਵੀ, ਤੁਹਾਡੇ ਲਈ ਵੀ ਖੁੱਲ੍ਹਾ ਸੱਦਾ ਹੈ, ਜਰੂਰ ਆਇਓ। ਸੋ ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਫਿਰ ਕਿਤੇ। ਦੇਖਦੇ ਰਹੋ Pride Punjab TV, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।